ਲਓ ਵੀ, ਸਾਰੇ ਗਰਾਊਂਡ ਵਾਲੇ ਨਵੀਂ ਐਕਸਰਸਾਈਜ਼ ਲਾਉਣ ਲੱਗੇ ਆ, crossfit, ਸਾਰੇ ਜਣੇ ਕਰਿਓ ਟਰਾਈ। ਆਜੋ ਆਜੋ ਮਗਰੇ ਹੀ। ਪਹਿਲਾਂ ਲਾਉਣੇ ਆ ਪੁਸ਼ ਅਪ ਤੇ ਜੰਪ। ਆਜੋ ਆਜੋ, ਤਰੇ ਕਰਾ। ਚਲੋ, ਚੱਲੀ ਜਾਂਦੇ। ਚੱਲ, ਚਾਰ ਚਾਰ ਲਾਉਣੇ ਆ। ਚਲੋ ਚਲੋ ਚਲੋ, ਚਾਰ ਚਾਰ, ਚਾਰ ਚਾਰ ਲਾ ਕੇ ਪਿੱਛੇ ਲਾਈਨ 'ਚ। ਚਲੋ ਚਲੋ ਚਲੋ, ਖਿੱਚ ਕੇ, ਸਪੀਡ ਨਾਲ। 1 ਮਿੰਟ 'ਚ ਖਤਮ ਕਰਨੀ ਹੁੰਦੀ crossfit. ਸਪੀਡ ਨਾਲ ਲਾਓ। ਚੱਲ ਪਿੱਛੇ। ਇੱਥੇ ਪੁਸ਼ ਅਪ ਲਾਉਣਾ ਸੀ ਬੂਟੇ। ਟਾਇਰ ਟੱਪ ਕੇ ਪੁਸ਼ ਅਪ ਲਾਉਣਾ। ਇੱਥੇ ਪੁਸ਼ ਅਪ ਲਾਉਣਾ। ਹਾਂ, ਠੀਕ ਹੈ, ਠੀਕ ਹੈ। ਥੱਲੇ ਥੱਲੇ ਤਾਂ ਚੈਸਟ ਤੇ ਰੁਕ ਕੇ ਜੰਪ। ਜਦੋਂ ਨਹੀਂ ਲੱਗਦੀ, ਜੰਪ ਮਾਰ ਲਿਆ ਕਰੋ। ਬਹੁਤ ਵਧੀਆ। ਲੈ ਤੇਰੇ ਤੋਂ ਸ਼ੁਰੂ ਕਰਦੇ ਹਾਂ ਦੁਬਾਰਾ, ਚੰਗਾ। ਸਹੀ ਲਾ ਕੇ ਦਿਖਾ ਦੀਂ। ਸਾਹ ਲੈਣਾ। ਇਹ crossfit ਐਕਸਰਸਾਈਜ਼ ਹੁੰਦੀ ਆ, ਪੜਾਕੇਬਾਜ਼ੀ ਨੂੰ ਕਹਿੰਦੇ ਆ। ਇਹਦਾ weight ਥੋੜਾ ਪਾਇਆ ਆਪਾਂ। ਚੱਲ ਵੀ, ਇੱਕ ਲਾ ਦੇ ਕਰਾਂ ਸਿਰੇ। ਦੇਖੀ ਚੱਲੋ ਸਾਰੇ ਜਣੇ। ਹੈਂ? ਟੇਢਾ ਟੇਢਾ ਸਾਈਡ ਜੰਪ। ਚੱਲ, ਜੰਪ, ਪੁਸ਼ ਅਪ। ਚਲੋ ਮਗਰੇ ਮਗਰੇ, ਦੋ ਦੋ ਸੈੱਟ ਲਾਉਣੇ ਬਸ, ਫਿਰ ਰੈਸਟ, ਫਿਰ ਲਾਵਾਂਗੇ। ਹਾਂ, ਠੀਕ ਹੈ। Jump, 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 push up. ਇਹ ਬਣਾਉਂਦਾ ਸਰੀਰ ਨੂੰ ਘੋੜੇ ਵਰਗਾ, ਜਿਹੜਾ ਕਹਿੰਦੇ ਹੁੰਦੇ ਨਾ, ਆਹ ਖਾ ਲਓ ਘੋੜੇ ਵਰਗਾ, ਇਹ ਬਣਾਉਂਦਾ ਘੋੜੇ ਵਰਗਾ। ਚੱਲ, ਕਿਸੇ ਚੀਜ਼ ਦੀ ਲੋੜ ਨਹੀਂ, ਰੋਟੀਆਂ ਹੀ ਕੰਮ ਕਰਨੀਆਂ। ਚੱਲ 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 ਚੱਲ, ਛੱਡ ਦੀਂ ਮਾੜਾ ਜਿਹਾ, ਜਲਦੀ ਆ ਗਿਆ ਸ਼ੁਭਰ। ਛੱਡ ਦੇ ਉਹਨੂੰ, ਲਾ ਲੈਣ ਦੇ ਕਰਾਂ। ਛੱਡੀਂ ਮਾੜਾ ਜਿਹਾ, ਉਹ ਵੀਡੀਓ 'ਚ ਆ ਗਿਆ। ਤੂੰ ਆ ਜਾ ਉੱਥੋਂ, ਉੱਥੋਂ ਆ ਸ਼ੁਰੂ ਤੋਂ ਪਿੱਛੋਂ। ਚੱਲ ਚੱਲ, ਖਿੱਚ ਕੇ ਥੱਲੇ, ਥੱਲੇ, ਖਿੱਚ ਕੇ ਥੱਲੇ। ਚੱਲ ਚੱਲ ਚੱਲ, ਲੈ। ਹਾਂ ਹਾਂ, ਬਹੁਤ ਵਧੀਆ। ਚਲੋ, ਲੱਗਦੀ ਰਹਿੰਦੀ ਆ, ਲਾਓ ਲਾਓ। ਆਇਆ, ਰਹਿੰਦੀ ਆ, ਤੂੰ ਵੀ ਲਾਇਆ ਯਾਰ। ਖੜ ਗਏ ਆ। ਇੱਕ ਇੱਕ ਕਰ ਦਿਓ, ਇੱਕ ਸਿੰਗਲ, ਸਿੰਗਲ ਕਰ ਦਿਓ ਬਸ। ਚਲੋ, ਸਿੰਗਲ ਕਰ ਦਿਓ, ਸਿੰਗਲ। ਫਿਰ weight ਹੁੰਦੀ ਆ ਬਾਹਲੀ। ਛੋਟੇ ਚੱਕ ਲੈ, ਛੋਟੇ ਛੋਟੇ weight ਲਿਆ ਕੇ ਰੱਖ। ਬਹੁਤ ਵਧੀਆ, ਬਹੁਤ ਵਧੀਆ। ਚਲੋ ਚਲੋ, ਇੱਕ ਸੈੱਟ ਹੋਰ ਲਾਉਣਾ।
ਚਲੋ ਚਲੋ, ਪਾ ਦਿਓ ਪੜਾਕੇ ਕਰਾ ਅੱਜ। ਬਹੁਤ ਵਧੀਆ ਸੁੱਖੇ, ਬਹੁਤ ਵਧੀਆ। ਇੱਕ ਇੱਕ ਸੈੱਟ ਹੀ ਲਾਈ ਚੱਲੋ, ਇੱਕ ਇੱਕ ਲਾ ਦੇ, ਪੰਜ ਹੀ ਲਾ ਦੇ ਫਿਰ, ਪੰਜ ਹੀ ਲਾ ਦੇ। ਚਲੋ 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 ਚਲੋ। ਹਾਂ, ਚੱਲ ਲਾ। ਲਾਉਂਦਾ ਨਹੀਂਗਾ? ਟਰਾਈ ਕਰ, ਇਹਨੂੰ ਕੁਛ ਨਹੀਂ ਹੁੰਦਾ। ਲਓ ਵੀ, ਇਹ ਟਰਾਈ ਕਰਿਓ ਸਾਰੇ ਜਣੇ, ਬਹੁਤ ਜ਼ਬਰਦਸਤ ਹੈ, ਪਟਾਕੇ ਪਾ ਕੰਮ ਹੈ। ਚਲੋ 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 ਚਲੋ। ਇਹ ਲੱਗੇ ਆ ਨਾ, ਸ਼ੋਲਡਰ ਹੀ ਲਾ ਲਿਓ ਬਸ ਲਾਸਟ ਤੇ। ਉਧਰੋਂ ਸ਼ੁਰੂ ਕਰੋ, ਉਧਰੋਂ। ਤੂੰ ਲਾਉਂਦਾ ਨਾ, ਜੇ ਬਾਹਲੇ ਨਹੀਂ ਲਾਏ ਕਦੇ, ਹਿਸਾਬ ਨਾਲ ਲਾ ਲਈਂ, ਸਰੀਰ ਜੁੜ ਜਾਣਾ ਤੇਰਾ। ਚੰਗਾ। ਚੱਲ ਚੱਲ ਚੱਲ। ਚੱਲ ਖਿੱਚ ਖਿੱਚ ਖਿੱਚ। ਉਹ ਲਿਫਾਫਾ ਜਿਹਾ ਚੱਕ ਦੇ ਬਸ, ਕੋਈ ਨਹੀਂ, ਅਜੇ ਟਰੱਕ ਆ। ਖੜ ਜਾ, ਮੈਂ ਹੁਣ ਆ ਚੱਕੀ ਓਏ ਲਿਫਾਫਾ ਜਿਹਾ। ਇੱਥੇ ਆ ਮਾੜਾ ਜਿਹਾ। ਕਿੱਧਰ ਗਿਆ ਉਹ? ਆ ਜਾ। ਐਂ ਮਾੜਾ ਜਿਹਾ ਕਰਾਂ। ਤੈਨੂੰ ਵੱਧ ਲਵਾ ਦਿਆਂਗੇ ਮਗਰੋਂ ਦੋ। ਉਹ ਉੱਥੋਂ ਲਈ ਚੰਗਾ, ਸ਼ੁਰੂ ਤੋਂ। ਉੱਥੇ ਆ ਜਾ, ਆ ਜਾਓ। ਵੇਟ ਵਧਾ ਲਓ, ਵੇਟ ਵਧਾ ਲਓ। 10 ਵਾਲੀਆਂ ਕਰ ਲਓ ਮੈਂ ਤਾਂ। ਥੋੜਾ ਨਹੀਂਗਾ ਹੈ। ਚਲੋ, ਸਪੀਡ ਨਾਲ ਲਾਉਣੀ ਆ ਐਤਕੀਂ, ਆ ਜਾ। ਲੈ, ਲੈ। ਸਪੀਡ ਨਾਲ ਲਾਉਣੀ ਆ ਓਏ, ਸਪੀਡ ਨਾਲ ਲਾਉਣੀ ਆ, ਖਿੱਚ ਕੇ। ਹੋ। ਹੋ। ਖਿੱਚੋ, ਖਿੱਚੋ, ਖਿੱਚੋ। ਹਾਂ, ਵਧਾ, ਵਧਾ ਸਪੀਡ ਹੋਰ। ਹਾਂ, ਖਿੱਚ, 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 ਜੰਪ ਲਾ ਲਿਆ ਕਰ ਉੱਤੇ। ਜੰਪ ਲਾ ਲਿਆ ਕਰ ਥੱਲਿਓਂ, ਪੈਰ ਜੋੜ ਕੇ। ਚੱਕੇ ਜਾਂਦੇ ਆ, ਚੱਲ ਫਿਰ। ਚੱਕੇ ਜਾਂਦੇ ਤਾਂ ਉਹ ਲਾ, ਹਾਂ। ਓਹੋ। ਸਾਹ ਲੈ ਲਓ ਚੰਗੀ ਤਰ੍ਹਾਂ, ਟਾਈਮ ਲਾ ਕੇ ਲੱਗੂਗੀ ਕੱਲੇ ਕੱਲੇ ਦੀ। ਠੀਕ ਹੈ, ਵੇਖਾਂਗੇ ਕਿਹੜਾ ਜਲਦੀ ਲਾਉਂਦਾ। ਸਾਹ ਲੈ ਲਓ ਚੰਗੀ ਤਰ੍ਹਾਂ।
Good, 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 good. ਹਾਂ, ਜੰਪ ਮਾਰਿਆ ਕਰ ਇੱਥੋਂ, ਜੰਪ। ਹਾਂ, ਦੋਨੇ ਪੈਰ ਬਰਾਬਰ ਬਰਾਬਰ ਬਾਹਰ ਨੂੰ ਖੋਲਿਆ ਕਰ। ਚੱਲ ਇਹ ਵੀ ਠੀਕ ਹੈ, ਇਹ ਵੀ ਠੀਕ ਹੈ। ਕਰੋ ਟਰਾਈ ਸਾਰੇ ਜਣੇ, ਠੀਕ ਹੈ।